ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਅੱਜ ਮੈਂ ਤੁਹਾਨੂੰ ਬਹੁਤ ਹੀ ਵਧੀਆ ਇੱਕ ਟ੍ਰਿਕ ਲੱਗੀ ਹਾਂ ਦੱਸਣ, ਜਿਹੜੀ ਮੇਰੀਆਂ ਭੈਣਾਂ ਕਈਆਂ ਨੂੰ ਤਾਂ ਪਤਾ ਹੀ ਹੋਵੇਗੀ, ਕਿਉਂਕਿ ਜਿਹੜਾ ਅਸੀਂ ਘਿਓ ਗਰਮ ਕਰਦੇ ਹਾਂ ਮੱਖਣ ਤੋਂ ਬਾਅਦ, ਪਹਿਲਾਂ ਸਾਡੇ ਕੋਲ ਮਲਾਈ ਹੁੰਦੀ ਆ, ਉਸ ਨੂੰ ਅਸੀਂ ਰਿੜਕਦੇ ਹਾਂ, ਫਿਰ ਮੱਖਣ ਕੱਢਦੇ ਹਾਂ, ਫਿਰ ਅਸੀਂ ਉਹਨੂੰ ਧੋਂਦੇ ਹਾਂ, ਤੇ ਜਿਹੜੀ ਅਸੀਂ ਉਹਦੀ ਲੱਸੀ ਜਿਹੜੀ ਡੋਲ੍ਹਦੇ ਆ ਨਾ, ਉਹਨੂੰ ਡੋਲ੍ਹਣਾ ਨਹੀਂ ਚਾਹੀਦਾ, ਉਹਦਾ ਪਨੀਰ ਬਣ ਜਾਂਦਾ ਜੀ ਬਹੁਤ ਵਧੀਆ, ਠੀਕ ਹੈ। ਤੇ ਉਸ ਤੋਂ ਬਾਅਦ ਜਦੋਂ ਅਸੀਂ ਘਿਓ ਗਰਮ ਕਰ ਲੈਂਦੇ ਹਾਂ, ਤੇ ਇਹ ਵਾਲੀ ਜਿਹੜੀ ਹੁੰਦੀ ਹੈ ਨੀਚੇ ਬੈਠੀ ਹੋਈ ਮਲਾਈ, ਜਿਹੜੀ ਇਹ ਐਕਸਟਰਾ ਰਹਿ ਜਾਂਦੀ, ਜਿਹਨੂੰ ਆਪਾਂ ਛਿੱਡੀ ਵੀ ਕਹਿ ਦਿੰਦੇ ਆ, ਇਹਨੂੰ ਸੁੱਟਣਾ ਨਹੀਂ ਚਾਹੀਦਾ। ਅਗਰ ਤੁਹਾਡੀ ਮਲਾਈ ਬਾਹਰ ਰੱਖੀ ਹੋਈ ਆ, ਖੱਟੀ ਆ, ਸਮੈਲ ਮਾਰ ਰਹੀ ਆ, ਤੇ ਉਹਨੂੰ ਤੁਸੀਂ ਸੁੱਟ ਸਕਦੇ ਹੋ, ਕਿਉਂਕਿ ਫਿਰ ਇਹਦੇ ਚੋਂ ਵੀ ਸਮੈਲ ਆਏਗੀ, ਠੀਕ ਹੈ। ਜੇ ਸਾਡੀ ਮਲਾਈ ਬਿਲਕੁਲ ਤਾਜ਼ਾ ਫਰਿੱਜ 'ਚ ਰਹਿੰਦੀ ਹੈ 24 ਘੰਟੇ, ਤੇ ਫਿਰ ਇਹ ਮਿੱਠਾ ਹੀ ਹੁੰਦਾ ਆ, ਬਹੁਤ ਵਧੀਆ ਟੇਸਟ ਹੁੰਦਾ ਇਹਦਾ, ਠੀਕ ਹੈ ਜੀ। ਤੇ ਹੁਣ ਅਸੀਂ ਕੀ ਕਰਨਾ ਕਿ ਇਹਨੂੰ ਸੁੱਟਣਾ ਨਹੀਂ ਹੈਗਾ, ਇਹਦੇ ਵਿੱਚ ਘਿਓ ਹੈ ਤੇ ਕਿਉਂ ਸੁੱਟਣਾ, ਇਹਨੂੰ ਅਸੀਂ ਜਿੱਦਾਂ ਵੇਸਣ ਬਣਦਾ ਉੱਦਾਂ ਅਸੀਂ ਬਣਾ ਕੇ ਤਿਆਰ ਕਰਾਂਗੇ। ਤੇ ਇੰਨੀ ਕੁ ਸੀਗੀ ਮੇਰੇ ਕੋਲ ਬਚੀ ਹੋਈ ਹੈ, ਤੇ ਮੈਂ ਤੁਹਾਨੂੰ ਦੱਸਣ ਵਾਸਤੇ ਟਿਪ ਤੇ ਰੱਖੀ ਹੋਈ ਸੀ, ਨਾਲੇ ਆਪਾਂ ਟੇਸਟ ਦੇ ਮਤਲਬ ਕਰਨ ਵਾਸਤੇ, ਮਤਲਬ ਕੁਝ ਟੇਸਟੀ ਖਾਣ ਵਾਸਤੇ ਨਾ, ਮੈਂ ਕਿਹਾ ਸੋਚਿਆ ਕੁਝ ਬਣਾ ਲਵਾਂ ਹੁਣ, ਹਨਾ, ਤੇ ਚਾਹ ਨਾਲ ਖਾਂਦੇ ਆ ਬਾਅਦ ਵਿੱਚ। ਤੇ ਮੈਂ ਗੈਸ ਤੇ ਰੱਖੀ ਹੋਈ, ਗੈਸ ਮੈਂ ਲੱਗੀ ਔਨ ਕਰਨ। ਔਨ ਅਸੀਂ ਮੀਡੀਅਮ ਫਲੇਮ ਰੱਖਾਂਗੇ। ਇਹ ਨਾ ਮੇਰੇ ਕੋਲ ਕੜਾਈ ਸੀਗੀ, ਬਹੁਤ ਪਤਲੀ ਹੈ, ਹੈਗੀ ਸਟੀਲ ਦੀ ਹੈ, ਤੇ ਕੁੰਡਿਆਂ ਤੋਂ ਬਿਨਾਂ, ਇਹਦੇ ਕੁੰਡੇ ਬਹੁਤ ਹਲਕੇ ਸੀਗੇ ਤੇ ਟੁੱਟ ਗਏ ਹੋਏ ਆ। ਇਹਦੇ ਵਿੱਚ ਘਿਓ, ਮੱਖਣ, ਘਿਓ ਵਗੈਰਾ ਜਿਹੜਾ ਨਾ ਮੈਂ ਬਿਲਕੁਲ ਸਿਮ ਤੇ ਰੱਖ ਛੱਡਦੀ ਹਾਂ ਤੇ ਬਹੁਤ ਜਲਦੀ ਹੋ ਜਾਂਦਾ ਆ, ਬਹੁਤ ਵਧੀਆ, ਮਤਲਬ ਥੱਲੇ ਵੀ ਨਹੀਂ ਲੱਗਦੀ। ਦੇਖੋ, ਆਹ ਛਿੱਡੀ ਜਰਾ ਵੀ ਥੱਲੇ ਨਹੀਂ ਸੀ ਲੱਗੀ, ਇੱਦਾਂ ਦੀ ਕੜਾਈ ਹੈ ਇਹ। ਇਸ ਕਰਕੇ ਨਾ ਮੈਂ ਇਹਨੂੰ ਸੁੱਟਿਆ ਹੀ ਨਹੀਂ ਹੈਗਾ, ਰੱਖੀ ਹੋਈ ਆ। ਬਸ ਇੱਦਾਂ ਗਰਮ ਕੀਤੀ ਹੈ ਤੇ ਦੇਖੋ ਵਿੱਚੋਂ ਘਿਓ ਕਿੰਨਾ ਨਿਕਲਿਆ ਨਾ। ਇਸ ਕਰਕੇ ਇਹਨੂੰ ਸੁੱਟਣਾ ਨਹੀਂ ਚਾਹੀਦਾ। ਤੇ ਅਸੀਂ ਇਹਦੇ ਵਿੱਚ ਪਾ ਰਹੇ ਹਾਂ, ਹਲਕੀ ਜਿਹੀ ਸੂਜੀ ਪਾਵਾਂਗੇ। ਇਹ ਨਾ ਸਟੀਲ ਦੀ ਕੜਾਈ ਕਰਕੇ ਇਹਨੂੰ ਸੇਕ ਬਹੁਤ ਜਲਦੀ ਲੱਗਦਾ ਆ, ਪਤਲੀ ਹੈ ਨਾ, ਇਸ ਲਈ ਮੈਂ ਬਹੁਤ ਸਲੋ ਫਲੇਮ ਕਰਤਾ ਹੈ। ਹੁਣ ਅਸੀਂ ਇਹ 'ਚ ਪਾ ਦਾਂਗੇ ਸੂਜੀ। ਇਹਦੇ ਅਕੋਰਡਿੰਗ ਹੀ ਸਾਰਾ ਕੁਝ ਪਾਵਾਂਗੇ, ਹਨਾ, ਜਿੰਨੀ ਕੁ ਸਾਡੇ ਕੋਲ ਹੈਗੀ ਆ, ਮਟੀਰੀਅਲ ਆ ਸਾਡਾ ਜਿੰਨਾ ਕੁ। ਇੱਦਾਂ ਹੀ ਅਸੀਂ ਸੂਜੀ ਨੂੰ ਤੇ ਨਾਲ ਹੀ ਅਸੀਂ ਵੇਸਣ ਨੂੰ ਇੱਦਾਂ ਭੁੰਨ ਲਾਂਗੇ। ਮੈਂ ਇੱਕ ਚਮਚ ਜਿਹੜਾ ਵੇਸਣ ਪਾਉਂਗੀ, ਦੋ ਹੀ ਚਮਚ ਪਾ ਲੈਂਦੇ ਆ, ਘਿਓ ਵੀ ਤੇ ਪਾਣਾ ਹੀ ਆ ਮੈਂ, ਨੀਚੇ ਡੁੱਲ ਗਿਆ। 2 ਚਮਚ ਅਸੀਂ ਵੇਸਣ ਪਾ ਲਿਆ ਹੋਇਆ।
ਇਹਨੂੰ ਅਸੀਂ ਭੁੰਨ ਲਵਾਂਗੇ ਤੇ ਵੇਸਣ ਵਾਂਗੂ ਹੀ ਇਹਨੇ ਬਣ ਜਾਣਾ ਹੈ। ਇਹਨੂੰ ਸੁੱਟਣਾ ਨਹੀਂ ਚਾਹੀਦਾ। ਬਹੁਤ ਟੇਸਟੀ ਇਹ ਵੀ ਇੱਕ ਸਵੀਟ ਡਿਸ਼ ਜਿਹੜੀ ਸਾਡੀ ਬਣ ਕੇ ਰੈਡੀ ਹੁੰਦੀ ਆ। ਮੇਰੀਆਂ ਭੈਣਾਂ ਇਹਨੂੰ ਸੁੱਟਿਆ ਨਾ ਕਰਨ। ਤੇ 2 ਘਿਓ ਦੇ ਚਮਚ, ਹਾਂਜੀ, ਸਾਰੇ ਮਟੀਰੀਅਲ ਦੇ ਹਿਸਾਬ ਦੇ ਨਾਲ ਹੀ ਜੋ ਵੀ ਇਹਦੇ 'ਚ ਪੈਣਾ ਆ ਨਾ। ਅਗਰ ਤੁਸੀਂ ਇਹਦੇ ਵਿੱਚ ਐਕਸਟਰਾ ਘਿਓ ਨਹੀਂ ਪਾਉਣਾ ਚਾਹੁੰਦੇ ਤੇ ਫਿਰ ਤੁਸੀਂ ਇਹਦੇ 'ਚ ਵੇਸਣ ਇਹ ਛਿੱਡੀ ਦੇ ਮੁਤਾਬਕ ਹੀ ਪਾਉਣਾ ਹੈ, ਜਿੰਨੀ ਕੁ ਹੈਗੀ ਆ, ਤੇ ਸੂਜੀ ਬੇਸ਼ੱਕ ਨਾ ਪਾਇਓ, ਕਿਉਂਕਿ ਕਈਆਂ ਭੈਣਾਂ ਨੂੰ ਇਹ ਮਹਿਸੂਸ ਹੋਏਗਾ ਕਿ ਜੇ ਅਸੀਂ ਦੁਬਾਰਾ ਘਿਓ ਹੀ ਪਾਉਣਾ ਆ ਤੇ ਫਿਰ ਕਿਉਂ ਹਨਾ, ਨਾਲੇ ਘਿਓ ਵੇਸਟ ਕਰਾਂਗੇ, ਨਾਲੇ ਆਪਣਾ ਵੇਸਣ ਸੂਜੀ ਮਟੀਰੀਅਲ ਵੇਸਟ ਕਰਾਂਗੇ, ਤੇ ਹੋਵੇ ਨਾ ਤੇ ਛਿੱਡੀ ਜਿਹੜੀ ਹੈਗੀ ਉਹਨੂੰ ਸੁੱਟ ਦਿੰਨੇ ਆ। ਨਹੀਂ ਜੀ, ਇਹ ਬਚੇ ਹੋਏ ਮਟੀਰੀਅਲ ਨੂੰ ਸੁੱਟਣਾ ਨਹੀਂ ਚਾਹੀਦਾ। ਤੇ ਜੇ ਤੁਸੀਂ ਘਿਓ ਨਹੀਂ ਵੀ ਪਾਉਣਾ ਤੇ ਇਸ ਮਟੀਰੀਅਲ ਦੇ ਅਕੋਰਡਿੰਗ ਸਾਰਾ ਕੁਝ ਪਾ ਕੇ ਇਹਨੂੰ ਭਾਵੇਂ 2 ਚਮਚੇ ਹੀ ਖਾਣ ਵਾਸਤੇ ਬਣ ਜਾਣ, ਕੋਈ ਦਿੱਕਤ ਨਹੀਂ, ਵਧੀਆ ਲੱਗਦਾ ਹੈ। ਤੇ ਮੈਂ ਤੇ ਤੁਹਾਡੇ ਸਾਹਮਣੇ ਤਾਂ ਬਣਾ ਕੇ ਦਿਖਾਇਆ ਕਿ ਮੈਂ ਥੋੜਾ ਘਿਓ ਪਾ ਕੇ ਵਧਾ ਲੈਂਦੀ, ਕਿਉਂਕਿ ਟੇਸਟ ਲੱਗਦਾ ਹੈ ਨਾ, ਤੇ ਮੈਂ ਕਿਹਾ ਚਲ ਥੋੜਾ ਵੱਧ ਬਣ ਜਾਏਗਾ ਤੇ ਖਾਧਾ ਜਾਏਗਾ, ਇਸ ਲਈ। ਤੇ ਤੁਸੀਂ ਡਰਾਈ ਫਰੂਟ ਵੀ ਆਪਣੀ ਜਿਹੜੀ ਪਸੰਦ ਆ ਉਹਦੇ ਨਾਲ ਪਾ ਸਕਦੇ ਆ। ਬਹੁਤ ਵਧੀਆ ਵੇਸਣ ਵਾਂਗੂ ਹੀ ਇਹਨੇ ਰੈਡੀ ਹੋਣਾ ਆ ਤੇ ਇਹਨੂੰ ਹਿਲਾਉਣਾ ਪੈਣਾ ਇਦਾਂ। ਹਾਂਜੀ, ਤੇ ਇਹਨੂੰ ਅਸੀਂ ਇਦਾਂ ਹੀ ਸਲੋ ਫਲੇਮ ਤੇ ਭੁੰਨਦੇ ਰਵਾਂਗੇ ਤੇ ਇਹਨੂੰ ਕਰਨਾ ਅਸੀਂ ਬਰਾਊਨ ਡਾਰਕ। ਤੇ ਹੁਣ ਮੈਂ ਇਹਦੇ ਚ ਪਾ ਰਹੀ ਹਾਂ ਜੀ ਚੀਨੀ। ਆਪਣੇ ਟੇਸਟ ਦੇ ਅਕੋਰਡਿੰਗ ਤੁਸੀਂ ਚੀਨੀ ਪਾ ਲਿਓ। ਮੈਂ 2 ਤੋਂ 3 ਚਮਚ ਪਾ ਲਏ ਹੋਏ ਆ, ਕਿਉਂਕਿ ਇਹ ਵੀ ਮੈਲਟ ਹੋ ਜੂਗੀ। ਜੇ ਤੁਹਾਡੇ ਕੋਲ ਪੀਸੀ ਹੋਈ ਹੈਗੀ, ਤੁਸੀਂ ਉਹ ਵੀ ਪਾ ਸਕਦੇ ਆ। ਪੀਸੀ ਹੋਈ ਖੰਡ ਪਾ ਲਓ, ਜਾਂ ਤੁਸੀਂ ਮਿਸ਼ਰੀ ਨੂੰ ਪੀਸ ਲਓ ਤੇ ਜਾਂ ਤੁਸੀਂ ਇਹਨੂੰ ਚੀਨੀ ਨੂੰ ਪੀਸ ਲਓ, ਜਿਵੇਂ ਤੁਹਾਡਾ ਦਿਲ ਕਰਦਾ ਕਰ ਲਓ। ਮਿਕਸ ਕਰ ਲਿਆ। ਹੁਣ ਮੈਂ ਇਹਦੇ 'ਚ ਨਾ ਕੁੱਟੇ ਹੋਏ ਬਦਾਮ ਪਾ ਰਹੀ ਹਾਂ ਥੋੜੇ ਜਿਹੇ। ਮਤਲਬ ਥੋੜਾ ਜਿਹਾ ਹੀ, ਮੈਨੂੰ ਡਰਾਈ ਫਰੂਟ ਪਸੰਦ ਨਹੀਂ ਹੈਗਾ ਜ਼ਿਆਦਾ, ਇਸ ਕਰਕੇ ਮੈਂ ਬਹੁਤ ਘੱਟ ਯੂਜ਼ ਕਰਦੀ ਹਾਂ। ਤੁਸੀਂ ਕਹੋਗੇ ਕਿ ਡਰਾਈ ਫਰੂਟ ਨਹੀਂ ਪਾਉਂਦੇ, ਤੇ ਮੈਂ ਨਹੀਂ ਪਾਇਆ। ਦੋ ਕੁ ਪੀਸ ਮੈਂ ਪਿਸਤੇ ਦੇ ਪਾ ਲਏ ਸੀਗੇ ਤੇ ਦੋ ਕੁ ਬਦਾਮ ਪਾ ਲਏ ਹੋਏ ਆ, ਬਸ ਬਹੁਤ ਆ, ਕਿਉਂਕਿ ਅਜੇ ਗਰਮੀ ਬਹੁਤ ਹੈ ਤੇ ਇਹ ਤੇ ਸਿਰਫ ਅਸੀਂ ਆਪਣਾ ਟੇਸਟ ਬਣਾ ਰਹੇ ਹਾਂ। ਸੋ ਤੁਸੀਂ ਜਿੱਦਾਂ ਮਰਜ਼ੀ ਬਣਾ ਸਕਦੇ ਆ। ਅੱਗੇ ਜਿਵੇਂ ਸਰਦੀ ਆ ਜਾਣੀ ਆ ਤੇ ਫਿਰ ਆਪਾਂ ਨਵੰਬਰ ਦਸੰਬਰ ਦੇ ਵਿੱਚ ਵੇਸਣ ਬਣਾਵਾਂਗੇ ਘਰ ਖਾਣ ਵਾਸਤੇ। ਮੈਂ ਉਹਦਾ ਪਹਿਲਾਂ ਵੀ ਵਲੌਗ ਜਿਹੜਾ ਪਾਇਆ ਹੋਇਆ ਆ ਤੇ ਤੁਸੀਂ ਮੇਰੇ YouTube channel ਦੇ ਉੱਪਰ ਉਹ ਵੀ ਦੇਖ ਸਕਦੇ ਆ। ਅੱਗੇ ਜਦੋਂ ਅਸੀਂ ਬਣਾਵਾਂਗੇ ਤੇ ਫਿਰ ਉਹਦਾ ਨਿਊ ਵਲੌਗ ਫਿਰ ਤੋਂ ਮੈਂ ਬਣਾਉਂਗੀ। ਤੇ ਉਹ ਅਸੀਂ ਬਣਾਉਂਦੇ ਹੁੰਨੇ ਆ ਜੀ, ਜੇ ਤੇ ਨਵੰਬਰ 'ਚ ਠੰਡ ਆ ਗਈ ਤੇ ਨਵੰਬਰ 'ਚ ਬਣ ਜਾਊਗਾ, ਨਹੀਂ ਤੇ ਫਿਰ ਦਸੰਬਰ 'ਚ ਤੇ ਪੱਕਾ ਬਣੂਗਾ ਨਾ। ਉਹ ਬਹੁਤ ਟੇਸਟੀ ਬਣਦਾ ਜੀ, ਜਿੰਨਾ ਬਣਾ ਲਓ ਖਾਧਾ ਹੀ ਜਾਂਦਾ। ਤੇ ਫਿਰ ਸਰਦੀ ਦੇ ਵਿੱਚ ਇਹ ਹੁੰਦਾ ਕਿ ਭਾਵੇਂ ਦੋ ਤਿੰਨ ਪੀਸ ਖਾ ਲਓ ਚਾਹ ਦੇ ਨਾਲ, ਜਿੰਨੇ ਮਰਜ਼ੀ ਖਾ ਲਓ, ਗਰਮੀ ਗੁਰਮੀ ਦਾ ਨਹੀਂ ਪਤਾ ਚੱਲਦਾ ਉਦੋਂ। ਹੁਣ ਇਹ ਆ ਕਿ ਥੋੜੀ ਜਿਹੀ ਵੀ ਗਰਮ ਚੀਜ਼ ਖਾ ਲਓ ਤੇ ਪਤਾ ਲੱਗ ਜਾਂਦਾ ਕਿ ਹੁਣ ਗਰਮੀ ਲੱਗਣ ਡਈ ਹੈ, ਅਸੀਂ ਅੱਜ ਕੀ ਖਾ ਲਿਆ ਸੀ। ਬਸ ਜੀ, ਸਾਡਾ ਵੇਸਣ ਬਰਾਊਨ ਹੋ ਗਿਆ ਹੋਇਆ ਤੇ ਮੈਂ ਗੈਸ ਨੂੰ ਆਫ ਕਰ ਦਿੱਤਾ ਹੋਇਆ ਤੇ ਹੁਣ ਅਸੀਂ ਇਹਨੂੰ ਇੱਕ ਬਰਤਨ ਦੇ ਵਿੱਚ ਕੱਢਾਂਗੇ।
ਮੈਂ ਨਾ ਜੀ ਇੱਥੇ ਟਰੇ ਦੇ ਵਿੱਚ ਬਟਰ ਪੇਪਰ ਰੱਖ ਲਿਆ ਹੋਇਆ ਗਰੀਸ ਕਰਕੇ। ਹੁਣ ਮੈਂ ਉਹਦੇ ਉੱਪਰ ਇਹਨੂੰ ਪਾ ਦੇਣ ਲੱਗੀ। ਇਹਨੂੰ ਅਸੀਂ ਹੁਣ ਕਰਾਂਗੇ ਠੰਡਾ। ਬਹੁਤ ਹੀ ਵਧੀਆ ਜਿਹੜੀ ਸਵੀਟ ਡਿਸ਼ ਬਣ ਕੇ ਸਾਡੀ ਤਿਆਰ ਹੁੰਦੀ ਹੈ ਤੇ ਤੁਸੀਂ ਵੀ ਬਣਾ ਸਕਦੇ, ਖਾ ਸਕਦੇ ਆ। ਕੋਈ ਵੀ ਚੀਜ਼ ਵੇਸਟ ਨਹੀਂ ਹੁੰਦੀ ਜੇ ਉਹਨੂੰ ਵਰਤਣ ਦਾ ਪਤਾ ਹੋਵੇ ਤੇ। ਹਾਂਜੀ, ਹੁਣ ਅਸੀਂ ਇਹਨੂੰ ਇਸ ਤਰ੍ਹਾਂ ਕਰਕੇ ਚੰਗੀ ਤਰ੍ਹਾਂ ਪ੍ਰੈਸ ਕਰ ਦਿੱਤਾ ਹੋਇਆ ਤੇ ਹੁਣ ਅਸੀਂ ਇਹਨੂੰ ਠੰਡਾ ਕਰ ਲਾਂਗੇ ਥੋੜੀ ਦੇਰ। ਉਸ ਤੋਂ ਬਾਅਦ ਤੁਸੀਂ ਇਹਦੇ ਪੀਸ ਕੱਟ ਕਰ ਸਕਦੇ ਹੋ। ਤੇ ਚਲੋ ਠੰਡਾ ਕਰਕੇ ਫਿਰ ਮਿਲਦੇ ਤੁਹਾਨੂੰ। ਹਾਂਜੀ ਫਰੈਂਡਸ, ਅਸੀਂ ਨਾ ਹੁਣ ਇਹਨੂੰ ਠੰਡੀ ਕਰ ਲਿਆ ਹੋਇਆ ਆ। ਇਹ ਮੈਂ ਫ੍ਰਿਜ ਦੇ ਵਿੱਚ ਰੱਖ ਦਿੱਤੀ ਹੋਈ ਸੀਗੀ ਤੇ ਹੁਣ ਠੰਡੀ ਹੋ ਗਈ ਹੈ ਤੇ ਹੁਣ ਅਸੀਂ ਇਹਦੇ ਜਿਹੜੇ ਪੀਸ ਬਣਾ ਸਕਦੇ ਹਾਂ। ਤੁਸੀਂ ਚਾਹੋ ਤੇ ਜਿਵੇਂ ਮਰਜ਼ੀ ਇਦਾਂ ਵੀ ਰੱਖ ਸਕਦੇ ਆ, ਕੜਾਈ ਚੋਂ ਕੱਢ ਕੇ ਡੋਂਗੇ 'ਚ ਪਾ ਲਓ। ਵੈਸੇ ਵੀ ਨਾਰਮਲ ਵੀ ਕੌਲੀ 'ਚ ਪਾ ਕੇ ਖਾ ਸਕਦੇ ਆ। ਜੇ ਪੀਸ ਬਣਦੇ ਆ ਤੇ, ਵੈਸੇ ਨਹੀਂ, ਪੀਸ ਨਹੀਂ ਮੈਨੂੰ ਲੱਗਦਾ ਬਣਨਗੇ ਕਿਉਂਕਿ ਆਪਾਂ ਸੂਜੀ ਪਾਈ ਆ। ਤੇ ਚਲੋ ਮੈਂ ਮਾੜਾ ਜਿਹਾ ਤੁਹਾਨੂੰ ਟ੍ਰਿਕ ਜੀ ਦੱਸਣੀ ਸੀ ਕਿਉਂਕਿ ਉਹ ਸੀਗੀ ਨਾ ਛਿੱਡੀ ਘਿਓ ਦੀ ਤੇ ਉਹਦੇ ਵਿੱਚ ਹੈਗੇ ਅਜੇ ਪੀਸ ਜੀ। ਤੇ ਆ ਦੇਖੋ, ਨਹੀਂ ਬਣੇ ਪੀਸ ਤੇ ਕੋਈ ਚੱਕਰ ਨਹੀਂ ਜੀ, ਆਪਾਂ ਚਮਚ ਨਾਲ ਖਾ ਲਵਾਂਗੇ। ਤੇ ਆਪਾਂ ਦੇਖਦੇ ਹਾਂ ਚੱਕਿਆ ਜਾਂਦਾ ਕਿ ਨਹੀਂ। ਨਹੀਂ ਚੱਕਿਆ ਜਾਊਗਾ ਜੀ। ਨਹੀਂ ਜੀ, ਪੀਸ ਨਹੀਂ ਬਣੇ ਜੀ ਇਹਦੇ। ਤੇ ਅਸੀਂ ਤੁਹਾਨੂੰ ਚਮਚ ਦੇ ਨਾਲ ਚੱਕ ਕੇ ਦਿਖਾ ਦਿੰਨੇ ਆ। ਇਹ ਆ ਦੇਖੋ, ਮੈਂ ਤੇ ਠੰਡੀ ਕਰਨ ਵਾਸਤੇ ਰੱਖੀ ਸੀਗੀ ਜਿਵੇਂ। ਹਾਂਜੀ, ਬਣ ਹੀ ਗਏ ਆ। ਦੇਖੋ, ਆ ਤਾਂ ਨਹੀਂ ਟੁੱਟਿਆ ਪੀਸ, ਸੋਹਣਾ ਬਣ ਗਿਆ ਹੈ, ਵੇਸਣ ਟਾਈਪ ਆ। ਤੇ ਇੰਨਾ ਕੁ ਜ਼ਿਆਦਾ ਟੇਸਟੀ ਬਣ ਗਿਆ ਹੋਇਆ ਨਾ ਕਿ ਬੱਚੇ ਆ ਕੇ ਬੈਠ ਗਏ ਹੋਏ ਮੇਰੇ ਕੋਲ ਕਿ ਸਾਨੂੰ ਵੀ ਦਿਓ ਖਾਣ ਵਾਸਤੇ। ਠੀਕ ਹੈ, ਤੇ ਤੁਸੀਂ ਵੀ ਇਦਾਂ ਹੀ ਬਣਾਉਣੀ ਆ। ਕਦੀ ਵੀ ਜਦੋਂ ਆਪਾਂ ਘਿਓ ਬਣਾਉਣਾ ਆ ਤੇ ਇਹਨੂੰ ਜਿਹੜੇ ਥੱਲੇ ਇਹਦਾ ਮਟੀਰੀਅਲ ਬੈਠ ਜਾਂਦਾ ਆ, ਉਹਨੂੰ ਕਦੀ ਨਹੀਂ ਸੁੱਟਣਾ। ਤੁਸੀਂ ਵੀ ਇਸ ਤਰ੍ਹਾਂ ਵਧੀਆ ਮਠਿਆਈ ਜਿਹੜੀ ਬਣਾ ਕੇ ਤਿਆਰ ਕਰ ਸਕਦੇ ਹੋ। ਤੇ ਕਿਵੇਂ ਦਾ ਲੱਗਿਆ ਜੀ ਮੇਰਾ ਆਈਡੀਆ ਤੁਹਾਨੂੰ, ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਦੇ ਕਿਸੇ ਨੈਕਸਟ ਵਲੌਗ ਦੇ ਨਾਲ। So thank you.